ਵੀਰੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਤੇ ਅੱਜ ਤਰੀਕ ਹੋ ਚੁੱਕੀ ਆ ਪੱਚੀ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਾਂ ਅੱਜ ਖੜੇ ਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤੂੜੀ ਦੇ ਅੱਜ ਨਗ ਆਏ ਆ ਸੱਤ, ਚੈੱਕ ਕਰ ਸਕਦੇ ਹੋ। ਤੇ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ ਤੂੜੀ ਦਾ ਜਿਹੜਾ ਰੇਟ ਰਿਹਾ ਪੰਜ ਸੌ ਪੈਂਹਠ ਰੁਪਏ ਤੱਕ ਰਿਹਾ ਸੀਗਾ। ਤੇ ਆਪਾਂ ਅੱਜ ਤੁਹਾਨੂੰ ਤੂੜੀ ਦਾ ਸਿਰਾ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ। ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਹਰਾ ਚਾਰਾ ਕੋਟਕਪੂਰਾ ਮੰਡੀ ਦੇ ਵਿੱਚ ਹਰੇ ਚਾਰੇ ਦਾ ਕੱਲ ਰੇਟ ਰਿਹਾ ਸੀਗਾ ਦੋ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਸਿਰਾ ਰਿਹਾ ਸੀਗਾ। ਆਇਓ ਆਪਾਂ ਚੱਲਦੇ ਆ ਤੂੜੀ ਦੀ ਬੋਲੀ ਤੇ, ਤੁਹਾਨੂੰ ਅੱਜ ਤੂੜੀ ਦਾ ਭਾਅ ਚੈੱਕ ਕਰਾਉਣੇ ਆ, ਕਿੱਥੋਂ ਕੁ ਤੱਕ ਜਾਂਦੀ ਆ ਰੇਟ। ਆਇਓ ਆਪਾਂ ਚੱਲਦੇ ਆ ਬੋਲੀ ਤੇ, ਵੀਡੀਓ ਨਾਲ ਜੁੜੇ ਰਹੋ। ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬੋਲੀ ਸ਼ੁਰੂ ਆ ਤੇ ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ।
ਲਿਆ ਕੇ ਲਾ ਉਰੇ। ਕੱਢੀ ਇੱਥੋਂ ਹੀ ਓਏ।
ਰੱਖ ਕੇ ਵਾਲਾ ਚਾਰ ਸੌ।
ਇੱਕ ਮਿੰਟ ਬਾਈ, ਖੜ ਜਾ, ਖੜਾ ਨਾ ਕਰ। ਉਹ ਕਹਿੰਦਾ ਦਸ ਪੰਡਾਂ ਮਾੜੀਆਂ ਵਿੱਚ ਵੇਖ ਲਈਏ ਉਹ ਕਿਹੜੀ ਹੈ। ਚਾਰ ਸੌ, ਚਾਰ ਸੌ, ਚਾਰ ਸੌ ਰੁਪਿਆ। ਕਿੱਥੇ ਜਾਣੀ ਬਾਈ?
ਨਹੀਂ ਜਾਣਾ ਲੱਗ।
ਗੁਰੂ ਸਰ ਜਾਏਗਾ ਬਾਈ? ਨਹੀਂ ਜਾਣਾ ਬਾਈ। ਚਾਰ ਸੌ, ਚਾਰ ਸੌ ਬੋਲਾਂ ਬਾਈ ਕਿ ਨਾ? ਚਾਰ ਸੌ ਰੁਪਏ ਵੀਰੇ। ਕਿਹੜੇ ਤੋਂ ਬਈ? ਇੱਥੇ ਹੀ ਲਾਉਣੀ।
ਲਓ ਬਈ, ਪਹਿਲੀ ਟਰਾਲੀ ਆ ਤੇ ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਚਾਰ ਸੌ ਰੁਪਈਏ, ਤੇ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਪਾਂ ਚੱਲਦੇ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਵੀਡੀਓ ਨਾਲ ਜੁੜੇ ਰਹੋ।
ਵਾਹ, ਅੱਜ ਕਿਵੇਂ ਲਾਲੀ ਜੀ ਤੇ ਉਹ ਲਾਈ ਪੰਜ ਜੋ ਤੂੜੀ। ਹਾਂ, ਇੱਕੋ ਜੀ ਆ ਬਾਈ। ਬੋਲੋ ਬਈ, ਜਿਹੜੀ ਗੱਲ ਹੈਗੀ ਆ ਉਹ ਹੈਗੀ ਆ। ਕਿਹਦੀ ਆ ਟਰਾਲੀ? ਆਪਣੀ ਬਈ। ਦਿੱਲੀ ਵਾਲੇ ਸਕੂਲ ਕੋਲੇ ਲਾਇਆਂਗਾ, ਫਰੀਦਕੋਟ ਸੇਮ ਨਾਲੇ ਕੋਲੇ ਖੁੱਲੇ ਥਾਂ ਹੀ ਲਾਉਣੀ ਆ, ਬਾਰ-ਬਾਰ ਖੁੱਲੇ ਥਾਂ।
ਲਾ ਦੇ ਲਾ ਦੇ ਕੋਈ ਨਾ ਪੈਸੇ।
ਤਿੰਨ ਸੌ ਰੁਪਇਆ ਕਿਰਾਇਆ ਮਿਲੂਗਾ। ਖਾਲੀ ਤੁਲੀ ਹੈ ਤੇਰੀ ਬਾਈ, ਇੱਥੋਂ ਚਲਾ ਕੇ ਲੈ ਜੀ।
ਹੂੰ।
ਬੋਲ ਬਾਈ, ਬੋਲੋ ਬੋਲੋ।
ਚਾਰ ਸੌ ਲਾ।
ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਬੋਲਾਂ ਬਾਈ ਨੇ।
ਹੋਰ ਲਾ ਦੇ ਪੰਜ।
ਕਿੱਥੇ ਜਾਣੀ ਬਾਈ? ਗੁਰੂ ਸਾਹਿਬ ਜਾਏਗਾ ਬਾਈ?
ਹਾਂ ਬਈ।
ਉਨੀ ਵਾਰੀ
ਜਾਵੜਾ ਜਾਵੜਾ।
ਜਾਵੜੂਗਾ। ਚਾਰ ਸੌ ਪੰਜ ਜੀ, ਪੁੱਛਣਾ ਫਰਜ਼ ਆ ਬਾਈ। ਦਸ ਰੁਪਏ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ ਤੀਹ, ਚਾਰ ਸੌ ਤੀਹ ਰੁਪਏ ਬੋਲਾਂਗੇ ਨਾ। ਪੈਂਤੀ, ਚਾਲੀ, ਚਾਰ ਸੌ ਚਾਲੀ, ਪੰਤਾਲੀ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ ਬੋਲਾਂ ਬਾਈ ਨਾ, ਸਾਢੇ ਚਾਰ ਸੌ ਬਾਈ ਜੀ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਸਾਢੇ ਚਾਰ ਸੌ ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ ਰੌਣਕ ਮੇਲਾ ਤੂੜੀ ਦੀ ਬੋਲੀ ਤੇ। ਆਇਓ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ।
ਬਾਲਟੀ ਦੇ ਦਾਣੇ ਨੇ ਭਰਨੀ ਆ। ਤਿੰਨ ਸੌ, ਇਹ ਚਾਰ ਸੌ ਰੁਪਈਆ ਯਾਰ, ਚਾਰ ਸੌ, ਚਾਰ ਸੌ, ਚਾਰ ਸੌ।
ਹੋਰ ਕਰਦੇ।
ਕਿੱਥੇ ਜਾਣੀ ਬਾਈ?
ਗੁਰੂ ਸਾਹਿਬ ਹੀ ਜਾਣਾ ਲੰਡੇ।
ਚਾਰ ਸੌ ਪੰਜ, ਤਿੰਨ ਸੌ ਰੁਪਈਆ ਬਾਈ। ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ ਬੋਲਣਾ, ਸਾਢੇ ਚਾਰ ਸੌ ਬੋਲਦਾ ਕੋਈ? ਪਚਵੰਜਾ, ਸੱਠ, ਪੈਂਹਠ, ਸੱਤਰ,
ਜਲਦੀ ਤੇਰੇ।
ਪਝੱਤਰ, ਅੱਸੀ, ਲਾ ਦੇ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ। ਪੰਜ ਸੌ ਰੁਪਿਆ, ਪੰਜ ਸੌ ਬੋਲਦਾ ਬਾਈ ਕੋਈ? ਪੰਜ ਸੌ ਰੁਪਿਆ ਲਿਖੀ ਬਾਈ।
ਹਾਂ, ਕਰ ਦਿਓ ਪੰਜ ਸੌ।
ਲੋ ਬਈ, ਇਹ ਅੰਦਰਲੀ ਤੂੜੀ ਸੀਗੀ ਤੇ ਇਹਦਾ ਜਿਹੜਾ ਰੇਟ ਲੱਗਿਆ ਪੰਜ ਸੌ ਰੁਪਈਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਹਾਂ ਕੱਲ ਤੂੜੀ ਦੀ ਬੋਲੀ ਤੇ।